ਉਹ ਮੇਰਾ ਪੁੱਤ ਕਦੀ ਉਹ ਤਾਂ ਚਾਹ ਪੀ ਲੈਂਦਾ ਕਦੀ। ਉਹ ਦਾ ਮੰਮੀ ਚਾਹ ਬਣਾ ਕੇ ਦੇ, ਮੈਂ ਕਿਹਾ ਬਣਾ ਦਿੰਦੀ ਹਾਂ। ਨਹੀਂ, ਬਣਾ ਦਿੰਦੀ ਹਾਂ ਮੈਂ। ਮੈਂ ਚੀਨੀ ਲੈਣ ਜਾਣਾ।
ਅੱਜ ਦੁਪਹਿਰ ਕਰੀਬ 4:45 ਵਜੇ ਰੇਲਵੇ ਰੋਡ ਦਾ ਰਹਿਣ ਵਾਲਾ ਅਤੇ ਵਿਸ਼ਵ ਹਿੰਦੂ ਪ੍ਰੀਸ਼ਦ ਨੰਗਲ ਦਾ ਕਰੀਬ 3 ਮਹੀਨੇ ਪਹਿਲਾਂ ਨਿਯੁਕਤ ਪ੍ਰਧਾਨ ਵਿਕਾਸ ਪ੍ਰਭਾਕਰ, ਵਿਕਾਸ ਪ੍ਰਭਾਕਰ ਕਤਲ, ਆਪਣੀ ਮਿਠਾਈ ਦੀ ਦੁਕਾਨ ਦੇ ਅੰਦਰ ਖੂਨ ਨਾਲ ਲਥਪਥ ਹਾਲਤ ਵਿੱਚ ਮਿਲਿਆ। ਉਸ ਦੇ ਸਿਰ ਦੇ ਪਿਛਲੇ ਪਾਸੇ ਤੇਜ਼ਧਾਰ ਹਥਿਆਰ ਨਾਲ ਵਾਰ ਕੀਤਾ ਗਿਆ, ਜਿਸ ਤੋਂ ਬਾਅਦ ਸਿਰ ਦੇ ਅੰਦਰ ਦੀ ਚਰਬੀ ਅਤੇ ਮਾਸ ਉਸ ਦੀ ਦੁਕਾਨ ਤੇ ਡਿੱਗ ਗਿਆ। ਉਸ ਦੇ ਨਾਲ ਮੌਜੂਦ ਦੁਕਾਨ ਮਾਲਕ ਨੇ ਤੁਰੰਤ ਉਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਨੰਗਲ ਪਹੁੰਚਾਇਆ, ਪਰ ਉਦੋਂ ਤੱਕ ਉਸ ਦੀ ਮੌਤ ਹੋ ਚੁੱਕੀ ਸੀ। ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਹੈ। ਦਿਨ-ਦਿਹਾੜੇ ਹੋਈ ਹੱਤਿਆ ਦੀ ਘਟਨਾ ਨੂੰ ਲੈ ਕੇ ਰੇਲਵੇ ਰੋਡ ਇਲਾਕੇ 'ਚ ਦਹਿਸ਼ਤ ਫੈਲ ਗਈ ਹੈ। ਪੁਲਿਸ ਨੇ ਤੁਰੰਤ ਹਰਕਤ 'ਚ ਆ ਕੇ ਜਾਂਚ ਸ਼ੁਰੂ ਕਰ ਦਿੱਤੀ, ਪਰ ਅਜੇ ਤੱਕ ਕੋਈ ਸੁਰਾਗ ਨਹੀਂ ਲੱਗਾ ਹੈ। ਮੁੱਢਲੀ ਜਾਂਚ ਦੌਰਾਨ ਸੀਸੀਟੀਵੀ ਫੁਟੇਜ ਵਿੱਚ ਸਾਹਮਣੇ ਆਇਆ ਕਿ ਕਾਲੇ ਰੰਗ ਦੀ ਜੁਪੀਟਰ ਬਾਈਕ ਤੇ ਦੋ ਨੌਜਵਾਨ ਵਿਕਾਸ ਪ੍ਰਭਾਕਰ ਦੀ ਦੁਕਾਨ ਤੇ ਰੁਕੇ ਸਨ ਅਤੇ ਕੁਝ ਦੇਰ ਬਾਅਦ ਉੱਥੋਂ ਚਲੇ ਗਏ। ਇਸ ਤੋਂ ਬਾਅਦ ਹੀ ਜਦੋਂ ਆਟੋ ਮਕੈਨਿਕ ਮਨੀਸ਼ ਕੁਮਾਰ ਸਾਮਾਨ ਲੈਣ ਲਈ ਵਿਕਾਸ ਪ੍ਰਭਾਕਰ ਦੀ ਦੁਕਾਨ ਤੇ ਗਿਆ ਤਾਂ ਦੇਖਿਆ ਕਿ ਉਹ ਖੂਨ ਨਾਲ ਲਥਪਥ ਹਾਲਤ 'ਚ ਪਿਆ ਸੀ। ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਡੀਐਸਪੀ ਸ੍ਰੀ ਆਨੰਦਪੁਰ ਸਾਹਿਬ ਅਤੇ ਨੰਗਲ ਦੇ ਵਧੀਕ ਡੀਐਸਪੀ ਅਜੇ ਸਿੰਘ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਕੁਝ ਨਹੀਂ ਕਿਹਾ ਜਾ ਸਕਦਾ। ਉਹਨਾਂ ਕਿਹਾ ਕਿ ਉਹ ਸਥਾਨਕ ਪੁਲਿਸ ਮੁਲਾਜ਼ਮਾਂ ਤੋਂ ਜ਼ਰੂਰੀ ਜਾਣਕਾਰੀ ਇਕੱਤਰ ਕਰ ਰਹੇ ਹਨ। ਦੂਜੇ ਪਾਸੇ ਨੰਗਲ ਥਾਣਾ ਇੰਚਾਰਜ ਰਜਨੀਸ਼ ਚੌਧਰੀ ਨੇ ਵੀ ਦੱਸਿਆ ਹੈ ਕਿ ਰੇਲਵੇ ਰੋਡ ਇਲਾਕੇ ਵਿੱਚ ਹੋਏ ਇਸ ਕਤਲ ਦਾ ਪਤਾ ਲਗਾਉਣ ਲਈ ਆਸ-ਪਾਸ ਲੱਗੇ ਸੀਸੀਟੀਵੀ ਦੀ ਫੁਟੇਜ ਇਕੱਠੀ ਕੀਤੀ ਜਾ ਰਹੀ ਹੈ।
ਨਹੀਂ, ਰਾਸ਼ੀ ਕਹਿੰਦੀ ਮੈਂ ਚਾਹ ਦੇ। ਉਹ ਮੇਰਾ ਪੁੱਤ ਕਦੀ ਉਹ ਤਾਂ ਚਾਹ ਪੀ ਲੈਂਦਾ ਕਦੀ। ਉਹ ਦਾ ਮੰਮੀ ਚਾਹ ਬਣਾ ਕੇ ਦੇ, ਮੈਂ ਕਿਹਾ ਬਣਾ ਦਿੰਦੀ ਹਾਂ। ਨਹੀਂ, ਬਣਾ ਦਿੰਦੀ ਹਾਂ ਮੈਂ। ਮੈਂ ਚੀਨੀ ਲੈਣ ਜਾਣਾ।
ਆਂਦੀ ਹੈ, ਪਰ ਝੰਡਾ ਲਪੇਟ ਕੇ ਤਾਂ ਕਿ ਉਹ ਸ਼ੱਕ ਨਾ ਪਵੇ।
ਲਾਈਨ ਵਾਲੇ ਕਮੀਜ਼ ਹੈ ਜੀ ਮੁੰਡੇ ਦਾ ਪਾਈ ਵੀ।
ਦੋਵਾਂ ਨੇ ਸੇਮ ਕੱਪੜੇ ਹੈ ਜੀ ਪਾਏ ਵੇ, ਦੇਖੋ।
ਅੱਛਾ ਜੀ।
ਦੋਨਾਂ ਨੇ ਸੇਮ ਕੱਪੜੇ ਆ ਭਾਜੀ। ਠੀਕ ਹੈ ਜੀ।
ਇੱਧਰ ਰੱਖਿਓ, ਇੱਧਰ।
ਹਾਂਜੀ।
ਇਹ ਟਾਈਮ ਨੋਟ ਕਰਿਆ ਆਪਣੇ ਜੀ? 16 ਵੱਜ ਕੇ 43 ਮਿੰਟ 17।
ਘਟਨਾ ਹੋਈ ਹੈ, ਕੀ ਘਟਨਾ, ਕਿੱਦਾਂ, ਕਿਆ ਪਤਾ ਲੱਗਾ ਤੁਹਾਨੂੰ?
ਭਾਜੀ, ਕਿਆ ਦੱਸੀਏ, ਗੁਆਂਢ ਦੇ ਵਿੱਚ ਬੰਦਾ ਆਇਆ, ਇਹਨਾਂ ਕੋਲੋਂ ਵਾਸ਼ਿੰਗ ਕਰਵਾ ਰਿਹਾ ਸੀ, ਉਹ ਸ਼ੈਂਪੂ ਲੈਣ ਵਾਸਤੇ ਆਇਆ ਤੇ ਉਹਨੇ ਆ ਕੇ ਸਾਨੂੰ ਦੱਸਿਆ ਵੀ ਤੁਹਾਡੇ ਮਰੀਜ਼ ਗੁਆਂਢੀ ਦਾ ਮੂੰਹ 'ਚੋਂ ਖੂਨ ਨਿਕਲ ਰਿਹਾ। ਜਿਸ ਟਾਈਮ ਅਸੀਂ ਜਾ ਕੇ ਦੇਖਿਆ ਤਾਂ ਉਹ ਛੱਪੜ ਲੱਗਿਆ ਪਿਆ ਸੀ ਖੂਨ ਦਾ। ਅਸੀਂ ਚੱਕਿਆ ਚੱਕਿਆ ਹਸਪੀਟਲ ਲੈ ਕੇ ਆ ਗਏ। ਇਹਨਾਂ ਨੇ ਨਾ ਦਿੱਤੀ ਸਾਨੂੰ।
ਤੇ ਕੋਈ ਪਤਾ ਨਹੀਂ ਕੌਣ ਕਰ ਗਿਆ ਵਾਰਦਾਤ, ਕਿੱਦਾਂ ਹੋਈ?
ਕੁਛ ਪਤਾ ਨਹੀਂ ਭਾਜੀ। 5 ਮਿੰਟ ਪਹਿਲਾਂ ਤਾਂ ਗੁੱਲੂ ਐਮਸੀ ਦੇ ਨਾਲ ਗੱਲਾਂ ਮਾਰ ਰਿਹਾ ਤਾ ਇਹ। ਗੁੱਲੂ ਐਮਸੀ ਖੜਿਆ 5 ਮਿੰਟ 11ਵਾਂ ਗੇਟ ਦੇ, ਗੱਪਾਂ ਗੁੱਪਾਂ ਮਾਰੀਆਂ, ਅਸੀਂ ਬਾਹਰ ਸਕੂਟਰ ਠੀਕ ਕਰ ਰਹੇ ਤੇ।
ਇਹ RSS ਦੇ ਨੇਤਾ ਸੀਗੇ ਜਾਂ BJP ਦੇ?
BJP ਦੇ।
ਨੰਗਲ ਰੇਲਵੇ ਰੋਡ ਵਿਖੇ ਜੋ ਕਿ ਦਿਨ-ਦਿਹਾੜੇ ਦੋ ਨੌਜਵਾਨਾਂ ਦੁਆਰਾ ਇੱਕ ਦੁਕਾਨਦਾਰ, ਜੋ ਕਿ ਹਿੰਦੂ ਵਿਸ਼ਵ ਪ੍ਰੀਸ਼ਦ ਦੇ ਸ਼ਹਿਰੀ ਪ੍ਰਮੁੱਖ ਨੰਗਲ ਸਨ, ਉਹਨਾਂ ਦਾ ਦਿਨ-ਦਿਹਾੜੇ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਜੋ ਕਿ ਬਹੁਤ ਹੀ ਇੱਕ ਚਿੰਤਾ ਦਾ ਵਿਸ਼ਾ ਹੈ। ਸੋ ਅੱਜ ਜਿਹੜਾ ਹੈਗਾ ਆਪਣੀ ਦੁਕਾਨ ਜਾਂ ਆਪਣੇ ਘਰ ਦੇ ਵਿੱਚ ਵੀ ਜਿਹੜਾ ਹੈਗਾ ਇਨਸਾਨ ਜਿਹੜਾ ਜੋ ਉਹ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰਦਾ। ਕਿੱਡੀ ਦੁੱਖ ਦੀ ਗੱਲ ਹੈ। ਅੱਜ ਜਿਹੜੀ ਸਾਡੀ ਆਮ ਆਦਮੀ ਸਰਕਾਰ ਹੈ, ਸਾਡੇ ਜਿਹੜੇ ਮੁੱਖ ਮੰਤਰੀ ਹੈ, ਉਹ ਅਸਾਮ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ ਔਰ ਜਿਹੜੇ ਸਟੇਟਾਂ ਦੇ ਵਿੱਚ ਭੱਜੇ ਹੋਏ ਨੇ, ਪਰ ਸਾਡੇ ਜਿਹੜਾ ਪੰਜਾਬ ਦੇ ਵਿੱਚ ਦਿਨ-ਦਿਹਾੜੇ ਕਿਤੇ ਕਤਲ, ਕਿਤੇ ਲੁੱਟਾਂ ਖੋਹਾਂ, ਕਿਤੇ ਵੱਡੀਆਂ ਵੱਡੀਆਂ ਵਾਰਦਾਤਾਂ ਹੋ ਰਹੀਆਂ ਨੇ। ਆ ਸਾਡੇ ਨੰਗਲ ਦੇ ਵਿੱਚ ਕਿੱਡੀ ਦੁੱਖ ਦੀ ਗੱਲ ਹੈ, ਦਿਨ-ਦਿਹਾੜੇ ਇੱਕ ਦੁਕਾਨ ਦੇ ਵਿੱਚ ਵੜ ਕੇ ਦੋ ਵਿਅਕਤੀਆਂ ਦੁਆਰਾ ਇੱਕ ਨਿਹੱਥੇ ਵਿਅਕਤੀ ਨੂੰ ਮਾਰ ਦਿੱਤਾ ਜਾਂਦਾ, ਜੋ ਕਿ ਬਹੁਤ ਹੀ ਦੁੱਖ ਦੀ ਗੱਲ ਹੈ। ਔਰ ਇੱਥੇ ਜਿਹੜਾ ਕਾਨੂੰਨ ਵਿਵਸਥਾ ਦੀ ਜਿਹੜੀ ਹੈ ਨਾਂ ਦੀ ਜਿਹੜੀ ਮੈਨੂੰ ਕੋਈ ਚੀਜ਼ ਦਿਖਾਈ ਨਹੀਂ ਦੇ ਰਹੀ, ਬੜੇ ਦੁੱਖ ਦੀ ਗੱਲ ਹੈ। ਔਰ ਮੈਂ ਇਹ ਬੇਨਤੀ ਕਰਦਾ ਸਭ ਤੋਂ ਪਹਿਲਾਂ ਤਾਂ ਕਿ ਇਹ ਜਿਹੜੇ ਕਾਤਲ ਜਲਦ ਤੋਂ ਜਲਦ ਫੜੇ ਜਾਣ ਔਰ ਅਸੀਂ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹਾਂ ਇਸ ਦੁੱਖ ਦੀ ਘੜੀ ਦੇ ਵਿੱਚ। ਜੇਕਰ ਫਿਰ ਵੀ ਇਹਨਾਂ ਨੂੰ ਕਾਤਲਾਂ ਨੂੰ ਛੇਤੀ ਨਹੀਂ ਫੜਿਆ ਜਾਂਦਾ ਤਾਂ ਜੋ ਵੀ ਸੰਘਰਸ਼ ਜਿਹੜਾ ਕਰਨਾ ਪਿਆ ਸ਼ਿਵ ਸੈਨਾ ਪੰਜਾਬ ਪਹਿਲ ਦੇ ਆਧਾਰ ਤੇ ਕਰੂਗੀ। ਇਹੋ ਜਿਹੇ ਜਿਹੜੇ ਕਾਤਲਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਲੈ ਕੇ ਆਵਾਂਗੇ ਔਰ ਫਾਂਸੀ ਤੇ ਜਲਦ ਤੋਂ ਜਲਦ ਟੰਗਾਵਾਂਗੇ।